ਮੁੱਖ ਮੰਤਰੀ Bhagwant Mann ਨੇ ਇੱਕ ਵਾਰੀ ਫੇਰ ਬੀਬੀਆਂ ਨੂੰ 1100 ਰੁਪਏ ਪ੍ਰਤੀ ਮਹੀਨਾ ਦੇਣ ਦਾ ਬਿਆਨ ਦਿੱਤਾ ਹੈ। ਕਦੋਂ ਤੋਂ ਦਿੱਤੇ ਜਾਣਗੇ? ਅਗਲੇ ਬਜਟ ਸੈਸ਼ਨ ਦੇ ਵਿੱਚ। ਅਗਲਾ ਬਜਟ ਸੈਸ਼ਨ ਜਲਦੀ ਹੀ ਜਿਹੜਾ ਉਹ ਆਉਣ ਜਾ ਰਿਹਾ ਹੈ। ਤਾਂ ਪੱਤਰਕਾਰ ਦੇ ਪੁੱਛੇ ਇੱਕ ਸਵਾਲ ਦੇ ਜਵਾਬ ਵਿੱਚ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਅਗਲੇ ਬਜਟ ਸੈਸ਼ਨ ਦੇ ਵਿੱਚ ਅਸੀਂ ਤਿਆਰੀ ਕਰ ਲਈ ਹੈ ਤੇ ਬੀਬੀਆਂ ਦੇ ਖਾਤੇ 'ਚ ਪੈਸੇ ਜ਼ਰੂਰ ਆਉਣਗੇ। ਔਰ ਨਾਲ ਹੀ ਉਹਨਾਂ ਨੇ ਹੱਸਦਿਆਂ ਹੋਇਆਂ ਇਹ ਵੀ ਆਖਿਆ ਪੱਤਰਕਾਰ ਨੂੰ ਕਿ ਫਿਰ ਅਗਲੀ ਵਾਰ ਜਦੋਂ ਅਸੀਂ ਦੇ ਦਿੱਤੇ ਤਾਂ ਕੀ ਮੈਨੂੰ ਸਵਾਲ ਪੁੱਛੋਗੇ, ਇਹ ਗੱਲ ਕਰੋਗੇ? ਤੇ ਨਾਲ ਹੀ ਇਹ ਵੀ ਪੁੱਛਿਆ ਕਿ ਕੀ ਸਾਡਾ ਧੰਨਵਾਦ ਵੀ ਕਰੋਗੇ? ਤਾਂ ਅੱਗੋਂ ਪੱਤਰਕਾਰ ਨੇ ਵੀ ਜਵਾਬ ਦਿੱਤਾ ਕਿ ਹਾਂ, ਕਿਉਂ ਨਹੀਂ, ਜ਼ਰੂਰ, ਜਦੋਂ ਇਹ ਵਾਅਦਾ ਪੂਰਾ ਹੋਇਆ ਤਾਂ ਧੰਨਵਾਦ ਵੀ ਕੀਤਾ ਜਾਏਗਾ। ਇਸ ਤਰ੍ਹਾਂ ਦੀ ਗੱਲਬਾਤ ਹੋਈ ਜਦੋਂ ਮੀਡੀਆ ਨੂੰ ਮੁਖਾਤਬ ਹੋ ਰਹੇ ਸਨ ਮੁੱਖ ਮੰਤਰੀ Bhagwant Mann. ਮੁੱਖ ਮੰਤਰੀ ਨੇ ਜਦੋਂ ਜ਼ਿਕਰ ਕੀਤਾ ਕਿ ਦਿੱਲੀ ਦੇ ਵਿੱਚ ਚੌਥੀ ਵਾਰ ਸਾਡੀ ਸਰਕਾਰ ਬਣਨ ਜਾ ਰਹੀ ਹੈ, ਅਰਵਿੰਦ ਕੇਜਰੀਵਾਲ ਨੇ ਜੋ ਉੱਥੇ ਦਾਅਵੇ ਤੇ ਵਾਅਦੇ ਕੀਤੇ ਸਨ ਉਹ ਪੂਰੇ ਕੀਤੇ, ਪੰਜਾਬ ਦੇ ਵਿੱਚ ਵੀ ਅਸੀਂ ਲੱਗੇ ਹੋਏ ਹਾਂ ਕਰਨ ਦੇ ਵਿੱਚ, ਔਰ ਉੱਥੇ ਵੀ ਜਿਹੜਾ ਲਗਾਤਾਰ ਅਸੀਂ ਕੰਮ ਕੀਤਾ, ਜਿਸ ਦੇ ਕਰਕੇ ਚੌਥੀ ਵਾਰ ਮੁੜ ਤੋਂ ਦਿੱਲੀ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਬਣਨ ਜਾ ਰਹੀ ਹੈ। ਤਾਂ ਉੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਪਹਿਲਾਂ ਹੱਥ ਜੋੜਦੇ ਦੀਆਂ ਤਸਵੀਰਾਂ ਪਾਉਂਦੇ ਸੀ, ਚਾਹੇ ਮੈਂ ਜਾਂ ਅਰਵਿੰਦ ਕੇਜਰੀਵਾਲ, ਹੱਥ ਇਸ ਕਰਕੇ ਜੋੜ ਰਹੇ ਸੀ ਕਿਉਂਕਿ ਪਹਿਲੀ ਵਾਰੀ ਮੌਕਾ ਸਾਨੂੰ ਚਾਹੀਦਾ ਸੀ, ਤੇ ਉਸ ਤੋਂ ਬਾਅਦ ਸਾਡੀਆਂ ਫੋਟੋਆਂ ਨੇ ਜਿਹੜੀਆਂ ਹੱਥ ਖੜੇ ਦੇ ਵਿੱਚ ਤਸਵੀਰਾਂ ਆਉਂਦੀਆਂ ਨੇ, ਅਸੀਂ ਮੁੜ ਕੇ ਹੱਥ ਨਹੀਂ ਜੋੜੇ, ਕਿਉਂਕਿ ਜੇਕਰ ਹੱਥ ਮੁੜ ਤੋਂ ਜੋੜਨੇ ਪੈ ਜਾਣ ਕਿਸੇ ਸਿਆਸਤਦਾਨ ਨੂੰ ਸਿਆਸਤ ਕਰਨ ਤੋਂ ਬਾਅਦ ਤਾਂ ਉਸ ਦੇ ਲਈ ਉਹ ਲੱਖ ਦੀ ਲਾਹਨਤ ਹੈ। ਇਹ ਗੱਲਾਂ ਮੁੱਖ ਮੰਤਰੀ Bhagwant Mann ਨੇ ਕਹੀਆਂ ਨੇ। ਇਸ ਤੋਂ ਬਾਅਦ ਜ਼ਿਕਰ ਕਰਦਿਆਂ ਕਰਦਿਆਂ ਉਹਨਾਂ ਨੇ ਇਹ ਵੀ ਗੱਲ ਆਖ ਦਿੱਤੀ ਕਿ ਉੱਥੇ ਵੀ ਅਸੀਂ ਸਾਰੇ ਵਾਅਦੇ ਤੇ ਗਰੰਟੀਆਂ ਪੂਰੀਆਂ ਕੀਤੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਲੱਗੇ ਹੋਏ ਹਾਂ ਪੰਜਾਬ ਨੂੰ ਰੰਗਲਾ ਬਣਾਉਣ। ਇਸ ਤਰ੍ਹਾਂ ਦੀ ਗੁਫ਼ਤਗੂ ਚੱਲ ਰਹੀ ਸੀ, ਗੱਲ ਚੱਲ ਰਹੀ ਸੀ, ਤੇ ਉਸੇ ਦੌਰਾਨ ਹੀ ਪੱਤਰਕਾਰਾਂ ਵੱਲੋਂ ਸਵਾਲ ਕੀਤੇ ਜਾਂਦੇ ਨੇ ਕਿ ਇੱਥੇ ਤਾਂ ਵਾਅਦਾ ਬੀਬੀਆਂ ਨੂੰ 1000 ਰੁਪਏ ਦੇਣ ਦਾ ਜਿਹੜਾ ਕੀਤਾ ਸੀ ਉਹ ਪੂਰਾ ਨਹੀਂ ਹੋਇਆ ਤੇ ਤੁਸੀਂ ਦਿੱਲੀ ਦੇ ਵਿੱਚ ਵਾਅਦਿਆਂ ਦੀ ਝੜੀ ਲਾ ਰੱਖੀ ਹੈ। ਇਹ ਸਵਾਲ ਜਦੋਂ ਹੀ ਹੋਇਆ ਤੇ ਨਾਲ ਦੇ ਨਾਲ ਹੀ ਮੁੱਖ ਮੰਤਰੀ Bhagwant Mann ਨੇ ਬਿਨਾਂ ਜਿਹੜਾ ਸੋਚਦਿਆਂ ਹੋਇਆਂ ਇਹ ਕਹਿ ਦਿੱਤਾ ਕਿ ਅਗਲੇ ਬਜਟ ਦੇ ਵਿੱਚ ਇਹ ਤਿਆਰੀ ਕਰ ਲਈ ਹੈ ਤੇ ਬੀਬੀਆਂ ਨੂੰ ਪੈਸੇ ਜ਼ਰੂਰ ਮਿਲਣਗੇ। ਹਾਲਾਂਕਿ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਜਦੋਂ ਜਲੰਧਰ ਦੀ ਜ਼ਿਮਣੀ ਚੋਣ ਹੋਈ ਸੀ ਤਾਂ ਜਿਹੜੀ ਇਕਲੌਤੀ ਜ਼ਿਮਣੀ ਚੋਣ ਸੀ, ਤੇ ਉਸ ਵਕਤ ਵੀ ਮੁੱਖ ਮੰਤਰੀ Bhagwant Mann ਨੇ ਪ੍ਰਚਾਰ ਕਰਦਿਆਂ ਤੇ ਸਮੁੱਚੀ ਲੀਡਰਸ਼ਿਪ ਨੇ ਪ੍ਰਚਾਰ ਕਰਦਿਆਂ ਇਹ ਵਾਅਦਾ ਦਾਅਵਾ ਕੀਤਾ ਸੀ ਕਿ ਹੁਣ 1000 ਰੁਪਈਆ ਨਹੀਂ ਬਲਕਿ 1100 ਰੁਪਏ ਪ੍ਰਤੀ ਮਹੀਨਾ ਬੀਬੀਆਂ ਦੇ ਖਾਤੇ ਵਿੱਚ ਆਉਣਗੇ। ਬਾਅਦ ਵਿੱਚ ਇਸ ਗੱਲ ਨੂੰ ਲੈ ਕੇ ਹਾਲੇ ਤੱਕ ਸਰਕਾਰ ਨੇ ਯੋਜਨਾ ਕਦੋਂ ਲਾਗੂ ਕਰਨੀ ਹੈ, ਕਦੋਂ ਨਹੀਂ ਕਰਨੀ, ਇਹ ਤਾਂ ਸਰਕਾਰ ਉੱਤੇ ਨਿਰਭਰ ਕਰਦਾ ਹੈ, ਪਰ ਮੰਨਿਆ ਜਾ ਰਿਹਾ ਹੈ ਕਿ ਇਸ ਯੋਜਨਾ ਨੂੰ ਸੌਖਿਆਂ ਲਾਗੂ ਕਰਨ ਦੇ ਲਈ ਹਾਲੇ ਸਰਕਾਰ ਕੋਲ ਕੋਈ ਰਸਤਾ ਨਹੀਂ ਹੈ, ਕਿਉਂਕਿ ਪਹਿਲਾਂ ਹੀ ਕਰਜ਼ੇ ਦੀ ਭੰਡ ਭਾਰੀ ਹੋ ਚੁੱਕੀ ਹੈ ਤੇ ਕਰਜ਼ਾ ਲੈ ਕੇ ਕਿਸੇ ਵੀ ਹਾਲਤ ਵਿੱਚ ਇਹ ਕਦਮ ਚੁੱਕਣਾ ਨਹੀਂ ਚਾਹੁੰਦੀ ਪੰਜਾਬ ਸਰਕਾਰ ਕਿ ਬੀਬੀਆਂ ਦੇ ਨਾਲ ਕੀਤੀ ਗਈ ਜਿਹੜੇ ਵਾਅਦਾ ਜਾਂ ਗਰੰਟੀ ਆ ਉਹ ਪੂਰੀ ਕੀਤੀ ਜਾਵੇ। ਹੁਣ 1100 ਰੁਪਏ ਦਾ ਕਿਉਂਕਿ ਕਿਹਾ ਹੋਇਆ ਮੁੱਖ ਮੰਤਰੀ Bhagwant Mann ਨੇ ਖੁਦ ਇੱਕ ਚੋਣ ਦੇ ਵਿੱਚ ਪ੍ਰਚਾਰ ਕਰਦਿਆਂ ਕਿਹਾ ਸੀ, ਤੇ ਅੱਜ ਵੀ ਜਿਹੜੀ ਗੱਲ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਅਗਲੇ ਬਜਟ ਦੀ ਗੱਲ ਕਹਿ ਦਿੱਤੀ। ਹੁਣ ਅਗਲਾ ਬਜਟ ਉਹ ਜਿਹੜਾ ਕਿ ਥੋੜ੍ਹੇ ਹੀ ਮਹੀਨਿਆਂ ਦੇ ਵਿੱਚ ਪੇਸ਼ ਹੋਣ ਜਾ ਰਿਹਾ, ਕਿ ਉਹਦੇ ਵਿੱਚ ਤਜਵੀਜ਼ ਤਿਆਰ ਕੀਤੀ ਹੋਏਗੀ ਜਾਂ ਫਿਰ 2027 ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਅਖੀਰਲਾ ਬਜਟ ਹੋਏਗਾ ਕੀ ਉਸ ਦੇ ਵਿੱਚ ਮਿਲਣਗੇ, ਇਹ ਸਰਕਾਰ ਨੇ ਦੇਖਣਾ ਹੈ। ਪਰ ਹਾਲ ਦੀ ਘੜੀ ਵਿੱਚ ਸੂਬੇ ਦੀ ਵਿੱਤੀ ਹਾਲਤ ਨਾਜ਼ੁਕ ਹੈ, ਮਾੜੀ ਹੈ, ਜਿਸ ਦੇ ਕਰਕੇ ਹਾਲੇ ਇਹ ਨੀਤੀ ਲਾਗੂ ਹੋਣੀ ਸੰਭਵ ਨਹੀਂ ਜਾਪ ਰਹੀ। ਪਰ ਫਿਰ ਵੀ ਜੇਕਰ ਮੁੱਖ ਮੰਤਰੀ Bhagwant Mann ਨੇ ਅੱਜ ਇਹ ਬਿਆਨ ਦਿੱਤਾ ਹੈ ਤੇ ਇਸ ਦਾ ਮਤਲਬ ਜ਼ਰੂਰ ਕੋਈ ਨਾ ਕੋਈ ਸਰਕਾਰ ਦੇ ਅੰਦਰ ਇਸ ਬਾਰੇ ਸਲਾਹ ਮਸ਼ਵਰਾ ਹੋਇਆ ਹੋਵੇਗਾ ਕਿ ਬੀਬੀਆਂ ਨੂੰ ਵੀ ਆਪਾਂ ਪ੍ਰਤੀ ਮਹੀਨਾ ਜੋ ਰਾਸ਼ੀ ਉਹਨਾਂ ਨੂੰ ਦੇਣ ਦੀ, ਸਹਾਇਤਾ ਰਾਸ਼ੀ ਦੇਣ ਦੀ ਗੱਲ ਆਖੀ ਸੀ, ਉਹ ਪੂਰੀ ਕਰਨੀ ਹੈ, ਵਾਅਦਾ ਪੂਰਾ ਕਰਨਾ ਹੈ। ਕਿਉਂਕਿ ਬੇਸ਼ੱਕ ਜਿਹੜੀਆਂ ਮੁਫਤ ਦੀਆਂ ਚੀਜ਼ਾਂ ਨੇ ਜਾਂ ਸਕੀਮਾਂ ਨੇ, ਇਸ ਨੂੰ ਲੈ ਕੇ ਸ਼ੁਰੂਆਤ ਹਰੇਕ ਸਿਆਸੀ ਪਾਰਟੀ ਨੇ ਕੀਤੀ। ਹੁਣ ਤਾਂ ਇਹ ਮੁਫਤ ਜਿਹੜੀਆਂ ਸਹੂਲਤਾਂ ਦੇਣ ਦੀ ਗੱਲ ਹੈ ਉਹ ਇਕੱਲਾ ਪੰਜਾਬ ਸੂਬੇ ਤੱਕ ਸੀਮਤ ਨਹੀਂ ਰਹੀ। ਇਸੇ ਤਰ੍ਹਾਂ ਦਿੱਲੀ ਦੀ ਵਿਧਾਨ ਸਭਾ ਚੋਣ ਹੋਣ ਜਾ ਰਹੀ ਹੈ, ਉੱਥੇ ਵੀ ਮੁਫਤ ਸਕੀਮਾਂ ਦੇਣ ਦੀਆਂ ਗੱਲਾਂ ਚੱਲ ਰਹੀਆਂ ਨੇ। ਇੱਕ ਦੂਜੇ ਤੋਂ ਵੱਧ ਚੜ੍ਹ ਕੇ ਜਿਹੜੇ ਆ ਦਾਅ ਖੇਡੇ ਜਾ ਰਹੇ ਨੇ ਸਿਆਸੀ ਪਾਰਟੀਆਂ ਵੱਲੋਂ। ਕੌਣ ਕਾਮਯਾਬ ਹੁੰਦਾ ਉੱਥੋਂ ਦੀ ਜਨਤਾ ਨੇ ਤੈਅ ਕਰਨਾ ਹੈ। ਪਰ ਵੱਖੋ ਵੱਖਰੇ ਸੂਬਿਆਂ ਤੱਕ, ਇੱਥੋਂ ਤੱਕ ਕਿ ਹਰਿਆਣੇ ਦੀ ਚੋਣ ਹੋਈ, ਉੱਥੇ ਵੀ ਇਸ ਤਰ੍ਹਾਂ ਦੇ ਵਾਅਦੇ ਕੀਤੇ ਗਏ। ਇਸ ਤੋਂ ਪਹਿਲਾਂ ਰਾਜਸਥਾਨ, ਛੱਤੀਸਗੜ੍ਹ, ਹੋਰ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ, ਉੱਥੇ ਉੱਥੇ ਇਸ ਤਰ੍ਹਾਂ ਦੀਆਂ ਸਕੀਮਾਂ ਦਾ ਜਿਹੜਾ ਬਿਆਨ ਕੀਤਾ ਗਿਆ। ਚਾਹੇ ਫਿਰ ਇੱਥੇ ਟਿਊਬਵੈੱਲਾਂ ਦੇ ਬਿੱਲਾਂ ਦੀ ਗੱਲ ਹੋਵੇ, ਉਹ ਵੀ ਮੁਫਤ, ਫਿਰ ਜਿਹੜੀ ਹੈ ਗਰੀਬਾਂ ਨੂੰ ਮੁਫਤ ਅਨਾਜ ਦੇਣ ਦੀ ਗੱਲ ਆਉਂਦੀ। ਹਾਲਾਂਕਿ ਲੋੜਵੰਦਾਂ ਲਈ ਇਹ ਸਕੀਮਾਂ ਬਿਲਕੁਲ ਬੰਦ ਨਹੀਂ ਹੋਣੀਆਂ ਚਾਹੀਦੀਆਂ। ਆਮ ਚਰਚਾ ਹੁੰਦੀ ਹੈ ਕਿ ਜਿਹੜੀ ਸਬਸਿਡੀ ਹੈ ਜਾਂ ਮੁਫਤ ਦੀ ਸਹੂਲਤ ਦੇਣੀ ਹੈ, ਜਿਹੜੇ ਲੋੜਵੰਦ ਪਰਿਵਾਰ ਨੇ, ਲੋਕ ਨੇ, ਉਹਨਾਂ ਲਈ ਇਹ ਜ਼ਰੂਰ ਹੋਣ, ਪਰ ਸਾਰਿਆਂ ਲਈ ਜਿਹੜੇ ਸਰਦੇ ਪੁੱਜਦੇ ਨੇ ਉਹਨਾਂ ਦੇ ਘਰਾਂ ਵਿੱਚ ਵੀ ਇਹ ਸਕੀਮਾਂ ਲਾਗੂ ਨੇ। ਇਸ ਕਰਕੇ ਕਿਤੇ ਨਾ ਕਿਤੇ ਪੰਜਾਬ ਵਿੱਤੀ ਤੌਰ ਤੇ ਉੱਤੇ ਹੋਰ ਲਗਾਤਾਰ ਕਮਜ਼ੋਰ ਹੁੰਦਾ ਜਾ ਰਿਹਾ ਹੈ। ਪਰ ਜਿੱਥੋਂ ਤੱਕ ਰਹੀ ਗੱਲ ਸਵਾਲ, ਕਿਉਂਕਿ ਸਾਰੀਆਂ ਬੀਬੀਆਂ ਜਦੋਂ ਵੀ ਕੋਈ ਚੋਣ ਛੋਟੀ ਮੋਟੀ ਆਉਂਦੀ ਹੈ ਤੇ ਉਹਨਾਂ ਦਾ ਧਿਆਨ ਜ਼ਰੂਰ ਰਹਿੰਦਾ ਹੈ ਕਿ ਕਦੋਂ ਪੰਜਾਬ ਸਰਕਾਰ ਉਹਨਾਂ ਦੇ ਲਈ ਐਲਾਨ ਕਰੇ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਮੁਫਤ ਬੱਸ ਦਾ ਜਿਹੜਾ ਸਫ਼ਰ ਸ਼ੁਰੂਆਤ ਕੀਤੀ ਗਈ, ਉਹ ਅੱਜ ਤੱਕ ਜਾਰੀ ਹੈ, ਜਿਸ ਦੇ ਕਰਕੇ ਜਿਹੜੀ ਹੈ ਸਰਕਾਰੀ ਟਰਾਂਸਪੋਰਟ ਆ ਜਿਹੜੀ ਉਹ ਵੀ ਖਤਰੇ 'ਚ ਪਈ ਹੋਈ ਹੈ। ਉੱਥੇ ਵੀ ਜਿਹੜਾ ਵਿੱਤੀ ਘਾਟਾ ਇੱਥੋਂ ਤੱਕ ਵੱਧ ਗਿਆ ਕਿ ਸੂਬੇ ਦੇ ਜਿਹੜੇ ਟਰਾਂਸਪੋਰਟ ਮੰਤਰੀ ਨੇ laljit singh bhullar, ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਅਧਿਕਾਰੀਆਂ ਨਾਲ ਬੈਠਕ ਕੀਤੀ, ਜਿਸ ਵਿੱਚ ਇਹ ਵੀ ਇਸ਼ਾਰਾ ਸਾਹਮਣੇ ਆ ਗਿਆ, ਸੰਕੇਤ ਦੇ ਦਿੱਤੇ ਗਏ ਸਰਕਾਰ ਵੱਲੋਂ ਕਿ ਸਮੁੱਚੇ ਪੰਜਾਬ ਦੇ ਜਿਹੜੇ ਬੱਸ ਅੱਡੇ ਨੇ ਉਹਨਾਂ ਨੂੰ ਵੀ ਪ੍ਰਾਈਵੇਟ ਦੇ ਦਿੱਤਾ ਜਾਵੇ, ਠੇਕੇ ਤੇ ਦੇ ਦਿੱਤਾ ਜਾਵੇ ਉਹਨਾਂ ਦੀ ਸਾਂਭ ਸੰਭਾਲ ਲਈ। ਤੇ ਹਾਲਾਤ ਇਹ ਨੇ ਵੱਖੋ ਵੱਖਰੇ ਮਹਿਕਮਿਆਂ ਦੇ। ਪਰ ਬੀਬੀਆਂ ਨੂੰ 1100 ਰੁਪਏ ਪ੍ਰਤੀ ਮਹੀਨਾ ਕੀ ਸਾਰਿਆਂ ਨੂੰ ਮਿਲੇਗਾ? ਲਗਭਗ ਜਿਹੜਾ ਕੀ ਹੈ 1 ਕਰੋੜ ਦੇ ਨੇੜੇ ਤੇੜੇ ਗਿਣਤੀ ਬਣਦੀ ਹੈ ਜਿਨ੍ਹਾਂ ਦੀ 18 ਸਾਲ ਤੋਂ ਲੈ ਕੇ ਵੱਧ ਉਮਰ ਹੈ, ਜਿਨ੍ਹਾਂ ਨੂੰ ਮੈਨੀਫੈਸਟੋ ਦੇ ਵਿੱਚ ਗਰੰਟੀ ਦੇਣ ਲੱਗਿਆ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਹਰੇਕ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਵੇਗਾ। ਬਾਅਦ ਵਿੱਚ ਇਸ ਦੀ ਰਾਸ਼ੀ 1100 ਰੁਪਏ ਵੀ ਐਲਾਨ ਕਰ ਦਿੱਤੀ ਗਈ ਸੀ। ਹਾਲਾਂਕਿ ਇਸ ਦੇ ਬਾਰੇ ਕੋਈ ਬਿਆਨ ਹੀ ਹੈ ਮੌਖਿਕ ਤੌਰ ਤੇ, ਕੋਈ ਲਿਖਤੀ ਆਰਡਰ ਨਹੀਂ ਹੈ ਕਿ 1100 ਰੁਪਏ ਆਉਣਗੇ। ਬਾਅਦ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਜਦੋਂ ਸੂਬੇ ਸਰਕਾਰ ਦੇ ਵਿੱਚ ਅਧਿਕਾਰੀਆਂ ਨਾਲ ਬੈਠਕ ਹੋਈ ਇਸ ਮੁੱਦੇ ਤੇ ਕਿ ਕਦੋਂ ਇਸ ਸਕੀਮ ਨੂੰ ਲਾਗੂ ਕੀਤਾ ਜਾਣਾ, ਤਾਂ ਉੱਥੇ ਫਿਰ ਇੱਕ ਤਜਵੀਜ਼ ਇੱਕ ਇਹ ਵੀ ਸਾਹਮਣੇ ਆਉਂਦੀ ਹੈ ਕਿ ਕਿਉਂ ਨਾ ਛਾਂਟੀ ਕਰ ਦਿੱਤੀ ਜਾਵੇ, ਵੱਡੀ ਗਿਣਤੀ ਦੇ ਵਿੱਚ ਸਾਰੇ ਵੋਟਰਾਂ ਬੀਬੀਆਂ ਨੂੰ ਸ਼ਾਮਲ ਨਾ ਕੀਤਾ ਜਾਵੇ, ਇੱਕ ਪਰਿਵਾਰ ਦੇ ਵਿੱਚ ਇੱਕ ਬੀਬੀ ਨੂੰ ਜੇਕਰ ਪੈਸੇ ਦਿੱਤੇ ਜਾਣ ਜਿਸ ਦੀ ਉਮਰ 18 ਸਾਲ ਜਾਂ 18 ਸਾਲ ਤੋਂ ਵੱਧ ਹੈ, ਤਾਂ ਫਿਰ ਕਿਵੇਂ ਰਹੇਗਾ? ਇਸ ਤਰ੍ਹਾਂ ਵੀ ਸਕੀਮ ਲਾਗੂ ਕੀਤੀ ਜਾ ਸਕਦੀ ਹੈ। ਫਿਰ ਇੱਕ ਕਟੌਤੀ ਹੋ ਜਾਏਗੀ, ਗਿਣਤੀ ਘਟ ਜਾਵੇਗੀ ਬੀਬੀਆਂ ਦੀ ਜਿਨ੍ਹਾਂ ਨੂੰ ਇਹ ਸਹੂਲਤ ਦੇਣੀ ਹੈ, ਜਾਂ ਫਿਰ ਇਹ ਕਹਿ ਲਓ ਕਿ ਜਿਨ੍ਹਾਂ ਨੂੰ ਇਹ ਸਹਾਇਤਾ ਰਾਸ਼ੀ ਦਿੱਤੀ ਜਾਣੀ ਹੈ ਖਾਤਿਆਂ 'ਚ। ਹਾਲਾਂਕਿ ਸੰਭਵ ਨੇੜੇ ਤੇੜੇ ਨਹੀਂ ਜਾਪਦਾ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੂਪਰੇਖਾ ਦੇ ਵਿੱਚ ਜ਼ਰੂਰ ਸਰਕਾਰ ਨੇ ਸੋਚਿਆ ਹੋਵੇਗਾ, ਜਿਸ ਦੇ ਕਰਕੇ ਮੁੱਖ ਮੰਤਰੀ Bhagwant Mann ਨੇ ਅੱਜ ਵੀ ਇਹ ਦਾਅਵਾ ਕੀਤਾ ਕਿ ਜਲਦੀ ਹੀ ਇਹ ਜਿਹੜੀ ਸਕੀਮ ਅਸੀਂ ਲਾਗੂ ਕਰਨ ਜਾ ਰਹੇ ਹਾਂ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।